ਜਲੰਧਰ ਦੇ ਵਿੱਚ ਇੱਕ ਮਾਰਕੀਟ ਹੈ ਜਿਸ ਦਾ ਨਾਮ ਹੈ ਤੁਸੀਂ ਬੋਰਡ ਦੇਖੋ ਗੁਰੂ ਰਾਮਦਾਸ ਮਾਰਕੀਟ ਜਿਹੜੀ ਹੈ ਉਹ ਬਣਾਈ ਗਈ ਹੈ ਪਰ ਇਸ ਮਾਰਕੀਟ ਦੇ ਵਿੱਚ ਹਰੇਕ ਕੰਮ ਗਲਤ ਹੁੰਦੇ ਪਏ ਨੇ ਕੰਮ ਕਿਸ ਤਰੀਕੇ ਦੇ ਗਲਤ ਹੁੰਦੇ ਪਏ ਨੇ ਉਹ ਵੀ ਤੁਸੀਂ ਜ਼ਰੂਰ ਦੇਖੋ ਇੱਕ ਪਾਸੇ ਜਿੱਥੇ ਨਾਮ ਲਿਖਿਆ ਹੋਇਆ ਹੈ ਟੀਐਸ ਮੋਟਰ ਪਰ ਪ੍ਰਾਪਰਟੀ ਲਿੰਕਰ ਪਰ ਉਹਦੇ ਥੱਲੇ ਜਿਹੜਾ ਹੈ ਉਹ ਸ਼ਰਾਬ ਦਾ ਠੇਕਾ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ ਤੇ ਉਸ ਤੋਂ ਅੱਗੇ ਜੇਕਰ ਤੁਸੀਂ ਦੇਖਦੇ ਹੋ ਤਾਂ ਮਸਲ ਬਾਕਸ ਜਿਸ ਦੇ ਵਿੱਚ ਚਿਕਨ ਵੇਚਿਆ ਜਾਂਦਾ ਹੈ ਤੇ ਉਸ ਤੋਂ ਅੱਗੇ ਜਾ ਕੇ ਤੁਸੀਂ ਦੇਖਦੇ ਹੋ ਤਾਂ ਬੀਫ ਜਿਹੜਾ ਹੈਗਾ ਇਹ ਉਹ ਇਸ ਹੀ ਮਾਰਕੀਟ ਦੇ ਵਿੱਚ ਵੇਚਿਆ ਜਾਂਦਾ ਹੈ ਨੰਗਸਿੰਘ ਜੱਥੇ ਬੰਦੀ ਇੱਥੇ ਪਹੁੰਚੀਆਂ ਹੋਈਆਂ ਨੇ ਇਹਨਾਂ ਦਾ ਕਹਿਣਾ ਹੈ ਕਿ ਭਈ ਨਾਮ ਤਾਂ ਗੁਰੂ ਰਾਮਦਾਸ ਮਾਰਕੀਟ ਰੱਖਿਆ ਹੋਇਆ ਹੈ ਪਰ ਇਸ ਜਗ੍ਹਾ ਦੇ ਉੱਪਰ ਹੋ ਕੀ ਰਿਹਾ ਹੈ ਉਸ ਚੀਜ਼ ਤੋਂ ਅਪੱਤੀ ਜੜੀ ਹੈ ਉਹ ਇਸ ਜਗ੍ਹਾ ਦੇ ਉੱਪਰ ਨਿਹੰਗ ਸਿੰਘ ਜਿਹੜੇ ਨੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ ਗੱਲਬਾਤ ਵੀ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ ਉਸ ਤੋਂ ਨਿਹੰਗ ਸਿੰਘ ਜਥੇਬੰਦੀਆਂ ਨਾਰਾਜ਼ ਨੇ ਅੱਛਾ ਤੁਸੀਂ ਬੜੇ ਗਰਮ ਹੋਏ ਹੋ ਕੀ ਗੱਲ ਹੋ ਗਈ ਜਿਸ ਕਾਰਨ ਤੁਹਾਨੂੰ ਗਰਮ ਦੀ ਗੱਲ ਨਹੀਂ ਜੀ ਆਪਣੇ ਕਾਰਕੁਨਾਂ ਲੈ ਕੇ ਆ ਗਿਆ ਜਿਵੇਂ ਇਹ ਬਦਮਾਸ਼ ਹੋਵੇ ਇਹ ਇਹ ਬਦਮਾਸ਼ ਹੈ ਅਸੀਂ ਰਿਕੁਐਸਟ ਸਾਰੇ 6 ਦਿਨ ਤੋਂ ਰਿਕੁਐਸਟ ਮਾਰਕੀਟ ਕਰ ਰਹੀ ਹੈ ਅਸੀਂ ਸਵੇਰ ਤੋਂ ਐਸਐਚਓ ਸਾਹਿਬ ਨੂੰ ਬੜੇ ਵਧੀਆ ਤਰੀਕੇ ਨਾਲ ਕਿਹਾ ਸੀ ਕਿ ਆਪ ਬੰਦ ਕਰ ਦੋ ਪਰ ਉਹ ਕੀ ਵਾਇਲੈਂਸ ਨਾ ਹੋਵੇ ਕੋਈ ਕ੍ਰੇਟ ਨਾ ਹੋਵੇ ਮਾਹੌਲ ਪਰ ਪ੍ਰਸ਼ਾਸਨ ਇਸ ਗੱਲ ਤੋਂ ਨਹੀਂ ਜੇ ਪਹਿਲਾਂ ਹੀ ਬੰਦ ਕਰ ਦਿੰਦੇ ਸਾਨੂੰ ਗੱਲ ਕਰਨ ਦੀ ਲੋੜ ਹੀ ਨਾ ਪੈਂਦੀ ਅੱਛਾ ਇਹ ਜਗ੍ਹਾ ਦੇ ਉੱਪਰ ਖੁੱਲਿਆ ਕਿਸੀ ਦਾ ਜਿਸ ਕਹਿੰਦੇ ਤੁਹਾਨੂੰ ਬੰਦ ਕਰਾਉਣਾ ਪੈ ਰਿਹਾ ਜੀ ਇੱਥੇ ਇਸ ਜਗ੍ਹਾ ਦੇ ਉੱਤੇ ਸ਼ਰਾਬ ਦੇ ਠੇਕੇ ਖੁੱਲਿਆ ਸੀ ਜੀ ਇਹ ਗੁਰੂ ਰਾਮਦਾਸ ਮਾਰਕੀਟ ਆ ਤੁਸੀਂ ਕੈਮਰਾ ਉਧਰ ਕਰ ਲਓ ਇੱਕ ਵਾਰ ਗੁਰੂ ਰਾਮਦਾਸ ਮਾਰਕੀਟ ਲਿਖੀ ਜੀ ਉਹ ਇੱਥੇ ਹੀ ਬੋਰਡ ਲੱਗਾ ਹੈ ਜ਼ਰੂਰੀ ਨਹੀਂ ਕਿ ਇੱਥੇ ਲੱਗਾ ਪੂਰੀ ਮਾਰਕੀਟ ਲੱਗਾ ਗੁਰੂ ਰਾਮਦਾਸ ਮਾਰਕੀਟ ਇਹ ਜੀ ਇੱਥੇ ਸ਼ਰਾਬ ਦੇ ਠੇਕੇ ਠੀਕਾ ਬੰਦ ਕਰਾ ਰਹੇ ਹਾਂ ਨਾਲ ਹੀ ਮੁਰਗੇ ਦੀ ਸ਼ਾਪ ਹੈ ਉਸ ਤੋਂ ਅੱਗੇ ਵੀ ਵੀ ਸ਼ਾਪ ਹੈ ਅਸੀਂ ਸਾਡੀ ਅਸੀਂ ਸਾਰੀਆਂ ਕੰਪਲੀਟਾ ਦੇ ਦਿੱਤੀਆਂ ਨੇ ਜੀ ਅਸੀਂ ਉਹ ਖੋਖਾ ਵੀ ਚਕਾਣਾ ਜੀ ਤੁਸੀਂ ਕੱਲੇ ਮੀਟ ਦੀ ਗੱਲ ਨਾ ਕਰਿਓ ਉਹ ਇੱਕ ਪਾਰਨਾ ਦਾ ਖੋਖਾ ਲੱਗਾ ਜੀ ਅਸੀਂ ਉਹਦੀ ਵੀ ਮੰਗ ਕਰਦੇ ਹਾਂ ਕਿ ਉਹ ਵੀ ਚੱਕਿਆ ਜਾਵੇ ਇੱਥੋਂ ਤੇ ਮੀਡੀਓ ਜਿੰਨੀਆਂ ਦੁਕਾਨਾਂ ਵੀ ਬੰਦ ਹੋਣੀਆਂ ਚਾਹੀਦੀਆਂ ਨੇ ਗੁਰੂ ਰਾਮਦਾਸ ਮਹਾਰੇ ਦਾ ਨਾਮ ਤੇ ਦੁਕਾਨ ਹੈ ਮਾਰਕੀਟ ਇੱਥੇ ਕੋਈ ਦੁਕਾਨ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਹਾਂ ਮਰਿਆਦਾ ਦੀ ਗੱਲ ਹੁਣ ਜੈਦੀ ਏ ਠੀਕ ਹੈ ਜੀ ਗੁਰੂ ਪਾਤਸ਼ਾਹ ਦਾ ਹੈਗਾ ਇਹ ਸਾਡੀ ਇੱਕੋ ਹੀ ਮੰਗੇ ਪਰ ਇਹ ਆਪਣੇ ਬਦਮਾਸ਼ਾਂ ਨਾਲ ਠੇਕੇ ਏ ਅਸੀਂ ਬਦਮਾਸ਼ੀ ਨਾ ਦੇਣੀ ਚੱਲਣ ਦੇਣੀ ਸਰਕਾਰ ਅਲੋਟਮੈਂਟ ਕਰਦੀ ਹੈ ਇਹ ਠੇਕੇ ਜਿਹੜੇ ਨੇ ਉਹ ਸਰਕਾਰ ਜਿਹੜਾ ਹੈਗਾ ਉਹ ਅਲੋਟ ਕਰਦੀ ਹੈ ਕਿ ਭਈ ਇਸ ਜਗ੍ਹਾ ਤੇ ਉੱਪਰ ਠੇਕੇ ਲੱਗਣੇ ਇਸ ਜਗ੍ਹਾ ਤੇ ਉੱਪਰ ਲੱਗਣੇ ਆ ਤੁਸੀਂ ਫਿਰ ਕਿਵੇਂ ਰੋਕ ਰਹੇ ਹੋ ਅਸੀਂ ਨੂੰ ਵੇਖੋ ਜੀ ਸਰਕਾਰ ਅਲੋਟ ਕਰਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਪਰ ਸਰਕਾਰਾਂ ਦੀ ਪਾਲਿਸੀ ਵੇਖੋ ਕੀ ਹੈ ਸਰਕਾਰ ਕੋਈ ਮਾਰਕੀਟ ਬਣਾਉਂਦੇ ਗੁਰੂ ਦੇ ਨਾਂ ਦਾ ਨਾ ਰੱਖੇ ਉਹ ਇੰਪਰੂਵਮੈਂਟ ਰੈਸਟ ਰੱਖੇ ਇੰਪਰੂਵਮੈਂਟ ਟ੍ਰੈਸ ਦੇ ਮਾਰਕੀਟ ਇੰਪਰੂਵਮੈਂਟ ਟ੍ਰੈ ਰੱਖ ਲੈਣ ਸਾਨੂੰ ਕਿ ਲੈਣਾ ਉਹ ਗੁਰੂਵਾ ਦੇ ਨਾਮ ਤੇ ਨਾ ਰੱਖੇ ਮਾਰਕੀਟ ਕਿ ਉਹ ਗੁਰੂ ਰਾਮਦਾਸ ਦਾ ਮਾਰਕੀਟ ਕਿਉਂ ਰੱਖਦੀ ਹੈ ਸਰਕਾਰ ਨੇ ਜੇ ਲੋੜ ਕੀਤੀ ਆਪਣੇ ਇੰਪਰੂਵਮੈਂਟ ਟ੍ਰੈ ਦੁਕਾਨ ਕਰੇ ਬਸ ਗੱਲ ਮੇਰੀ ਸਾਨੂੰ ਹੋਰ ਕੋਈ ਪ੍ਰੋਬਲਮ ਨਹੀਂ ਆ ਗਈ ਨਾਮ ਤੋਂ ਹੀ ਇਹ ਪ੍ਰੋਬਲਮ ਤੁਹਾਨੂੰ ਸਿਰਫ ਸਾਡਾ ਗੁਰੂ ਰਾਮਦਾਸ ਦੀ ਮਾਰਕੀਟ ਹੈ ਜੀ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਹੈ ਗੁਰੂ ਪਾਸ਼ਾ ਦਾ ਨਾਮ ਤੋਂ ਹੈਗੀ ਮਾਰਕੀਟ ਜੇਕਰ ਨਾਮ ਚੇਂਜ ਕਰਦੇ ਨੇ ਇਸ ਮਾਰਕੀਟ ਦਾ ਤਾਂ ਹੋ ਨਹੀਂ ਸਕਦਾ ਜੀ ਦਿੱਕਤ ਨਹੀਂ ਇਹ ਹੋ ਹੀ ਨਹੀਂ ਸਕਦਾ ਚੇਂਜ ਜੀ ਇਹ 30 ਸਾਲ ਹੋ ਗਏ ਮਾਰਕੀਟ ਨੂੰ ਬਣਿਆ ਨੂੰ 1994 ਦੀ ਕੱਟੀ ਉਦੋਂ ਦਾ ਗੁਰੂ ਰਾਮ ਦਾ ਮਾਰਕੀਟ ਰੱਖੀ ਹੋਈ ਜੀ ਤੇ ਚੇਂਜ ਕਰ ਦੋਵੇ ਸਰਕਾਰ ਸਾਨੂੰ ਕੋਈ ਦਰਾਜ ਨਹੀਂ ਸਰਕਾਰ ਆਪਣੀ ਪੋਲਿਸੀ ਲਿਆਵੇ ਜ ਸਾਰੀ ਮਾਰਕੀਟ ਦਾ ਨਾਮ ਚੇਂਜ ਕਰ ਦੋ ਸਨ ਕਿ ਜਿੰਨੇ ਬਿਜਲੀ ਦੇ ਮੀਟਰ ਇੱਥੇ ਗੁਰੂ ਰਾਮ ਦਾ ਮਾਰਕੀਟ ਨਾਂ ਤੇ ਆਂਦੇ ਨੇ ਜੀ ਅੱਛਾ ਹਾਂਜੀ ਤੇ ਇਹ ਠੇਕਾ ਹੁਣ ਖੁੱਲਿਆ ਕਿਉਂ ਹੈ ਤੁਸੀਂ ਬੰਦ ਕਰਾ ਰਹੇ ਹੋ ਉਹ ਕਹਿੰਦੇ ਵੀ ਸਾਡਾ ਪੈਸਾ ਲੱਗਾ ਹੋਇਆ ਹੈ ਸਰਕਾਰ ਨੂੰ ਅਸੀਂ ਟੈਕਸ ਦਿੱਤਾ ਹੋਇਆ ਹੈ ਠੇਕਾ ਖੁੱਲਿਆ ਹੋਇਆ ਹੈ ਜੇ ਸਰਕਾਰ ਸਾਨੂੰ ਕਿਤੇ ਹੋਰ ਭੇਜ ਦੇਵੇ ਤੇ ਅਸੀਂ ਉੱਥੇ ਹੀ ਚੱਲ ਜਾਵਾਂਗੇ ਤੁਸੀਂ ਉਹਨਾਂ ਦਾ ਕਿਉਂ ਨੁਕਸਾਨ ਕਰ ਰਹੇ ਹੋ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰ ਰਹੇ ਜੀ ਨਾਲ ਡਾਕਟਰ ਦੀ ਦੁਕਾਨ ਹੈਗੀ ਜੀ ਠੀਕ ਹੈ ਜੀ ਸਾਹਮਣੇ ਜੋਸ਼ੀ ਹਸਪਤਾਲ ਹੈ ਨਾਲ ਵਾਸਲ ਹਸਪਤਾਲ ਹੈ ਥੋੜਾ ਅੱਗੇ ਜਾਓਗੇ ਟਗੋਰ ਹਸਪਤਾਲ ਆਣਾ ਇਸ ਚੌਂਕ ਦੇ ਵਿੱਚ 4-5 ਠੇਕੇ ਨੇ ਇਹ ਸਾਰੇ ਪੰਜਾਬ ਨੂੰ ਨਸ਼ੇੜੀ ਬਣਾ ਲਾ ਜਾਂਦੇ ਨੇ ਇੱਕੋ ਇੱਕੋ ਸਰਕਾਰ ਦੀ ਮਨਸ਼ਾ ਵੇ ਉਹਨਾਂ ਦੀ ਇੱਕ ਪ ਵੂਮਨ ਫ੍ਰੈਂਡਲੀ ਠੇਕਾ ਖੁੱਲਿਆ ਸਸੀਂ ਦਾ ਵਿਰੋਧ ਵੀ ਕੀਤਾ ਜੀ ਤੁਸੀਂ ਸਾਡੀ ਉਹ ਕਵਰੇਜ ਕੀਤੀ ਹੋਗੀ ਇਹ ਸਾਡੀ ਲੇਡੀਜ਼ ਨੂੰ ਵੀ ਇਹ ਠੇਕੇ ਇੱਧਰ ਲਾਣੇ ਚਾਹਦੇ ਸਾਡੇ ਇੱਕੋ ਇੱਕ ਮੰਗ ਹੈ ਜੀ ਅਸੀਂ ਸਾਡੀ ਇੱਕੋ ਮੰਗ ਹੈ ਜਿਹਦਾ ਕਾਰੋਬਾਰ ਕਰੇ ਸਾਨੂੰ ਕੋਈ ਤਰਾਜ ਨਹੀਂ ਪਰ ਗੁਰੂ ਰਾਮਦਾਸ ਮੰਦਾਂ ਦੇ ਮਾਰਕੀਟ ਉੱਥੇ ਠੇਕਾ ਨਹੀਂ ਖੁੱਲਣਾ ਚਾਹੀਦਾ ਜੀ ਅੱਛਾ ਸਵਾਲ ਜਿਹੜੇ ਮਾਲਕ ਨੇ ਇਹ ਠੇਕੇ ਦੇ ਉਹ ਕਹਿੰਦੇ ਪਏ ਨੇ ਕਿ ਵੀ ਸਾਡਾ ਹੀ ਠੇਕਾ ਕਿਉਂ ਹੋਰ ਵੀ ਬਥੇਰੀਆਂ ਦੁਕਾਨਾਂ ਨੇ ਇੱਧਰ ਜਿਹੜਾ ਹੈਗਾ ਉਹ ਬੀੜੀ ਵੇਚਣ ਵਾਲੀ ਦੁਕਾਨ ਹੈ ਇੱਧਰ ਚਿਕਨ ਸ਼ਾਪ ਹੈਗੀ ਹੈ ਉਹ ਵੀ ਕਿਉਂ ਨਹੀਂ ਬੰਦ ਕਰਾਉਂਦੇ ਕੱਲਾ ਇੱਧ ਤਹਾਡੇ ਤੁਹਾਡੇ ਸਵਾਲ ਤੋਂ ਪਹਿਲਾਂ ਮੈਂ ਜਵਾਬ ਦੇ ਦਿੱਤਾ ਹੁਣ ਤੁਸੀਂ ਸਵਾਲ ਕੀਤਾ ਮੈਂ ਪਹਿਲਾਂ ਕਹਿ ਜਾਈ ਸੀ ਉਹ ਵੀ ਬੰਦ ਖੋਖੇ ਦੇ ਵੀ ਖਿਲਾਫ ਹੈਗੇ ਆ ਅਸੀਂ ਮੀਡੀ ਦੇ ਕੰਨ ਦੇ ਵੀ ਖਿਲਾਫ ਹੈਗੇ ਆ ਕਿਉਂ ਨਹੀਂ ਬੰਦ ਕਰਾਉਂ ਉਹਨਾਂ ਨੂੰ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿ ਦਿੱਤਾ ਕਿ ਸਾਰੀ ਮਾਰਕੀਟ ਦੇ ਵਿੱਚ ਚਾਹੇ ਕੋਈ ਮੀਡੀ ਦੀ ਦੁਕਾਨ ਹੈ ਕੋਈ ਪਾਨ ਦਾ ਖੋਖਾ ਹੈ ਕੋਈ ਸ਼ਰਾਬ ਦੀ ਦੁਕਾਨ ਹੈ ਖੁੱਲੀਆਂ ਪਈਆਂ ਨੇ ਉਹ ਖੁੱਲੀਆਂ ਪਈਆਂ ਇੱਕ ਮਿੰਟ ਇਹ ਬਹੁਤ ਜਲਦ ਕਰਨ ਜਾ ਰਹੇ ਜੀ ਕਿਉਂ ਫਿਰ ਜੇ ਹੁਣ ਬੰਦ ਹੋ ਸੋਗੇ ਉਹ ਕਿੰਨੀ ਉਹ ਬਹੁਤ ਜਲਦ ਅਸੀਂ ਕਰਨ ਜਾ ਰਹੇ ਜੀ ਸਰ ਬਹੁਤ ਜਲਦ ਇਹਦੀ ਕਹੀ ਕੰਪਲੀਟ ਦਿੱਤੀ ਡੀਸੀ ਨੂੰ ਦਿੱਤੀ ਹੈ 6 ਦਿਨ ਤੋਂ ਲੱਗੇ ਹੋਇਆ ਜਿਵੇਂ ਅਸੀਂ ਇਹ ਠੇਕੇ ਕਰਕੇ ਸਿਰਫ ਲੱਗੇ ਸੀ ਅਸੀਂ ਹੁਣ ਤੁਹਾਡੀ ਤੁਸੀਂ ਸਾਨੂੰ ਇੱਕ ਗੱਲਾ ਹੋਰ ਦੱਸਿਆ ਅਸੀਂ ਵੀ ਆ ਕੇ ਵੈਰੀਫਾਈ ਕੀਤਾ ਕਿ ਇੱਥੇ ਮੀਟ ਦੇ ਦੁਕਾਨਾਂ ਵੀ ਹੈਗੀਆਂ ਪਾਂ ਦਾ ਖੋਖਾ ਵੀ ਹੈਗਾ ਹੁਣ ਅਸੀਂ ਬਹੁਤ ਜਲਦ ਇੱਕ ਕੰਪਲੀਟ ਕਰਕੇ ਅਸੀਂ ਉਹ ਵੀ ਦੁਕਾਨਾਂ ਚਾਹੇ ਮੀਟ ਦੀ ਹੋਵੇ ਚਾਹੇ ਪਦ ਗੁਰੂ ਰਾਮਦਾਸ ਮਾਰਕੀਟ ਦੇ ਵਿੱਚ ਕੋਈ ਸ਼ਰਾਬ ਦੀ ਕੋਈ ਮੀਟ ਦੀ ਕੋਈ ਪਾਨ ਦਾ ਖੋਖਾ ਤੱਕ ਨਹੀਂ ਹੋਏਗਾ ਜੀ ਇਹਦਾ ਨਹੀਂ ਵਾਦਾ ਕਰਦੇ ਤੁਸੀਂ ਸਾਡੇ ਕਾਇਮ ਤੇ ਇਹ ਰਿਕਾਰਡ ਕਰ ਲਓ ਪਵਾ ਦੀ 2-4 ਦਿਨ ਬਾਅਦ ਆ ਕੇ ਦੇਖੋਗੇ ਇਹ ਵੀ ਬੰਦ ਕਰਾਈਆਂ ਹੋਣਗੀਆਂ ਜੀ ਅੱਛਾ ਇੱਕ ਮਾਰਕੀਟ ਦਾ ਨਾਮ ਬੜਾ ਪਵਿੱਤਰ ਰੱਖਿਆ ਗਿਆ ਹੈ ਜਿਨ੍ਹਾਂ ਨੇ ਠੇਕਾ ਖੁਲਾਇਆ ਜਿਨ੍ਹਾਂ ਨੇ ਇਹ ਮੀਟ ਸ਼ਾਪ ਖੋਲੀਆਂ ਜਿਨ੍ਹਾਂ ਨੇ ਇਹ ਜਿਹੜਾ ਹੈਗਾ ਵੀਡੀਓ ਵਾਲੀ ਦੁਕਾਨ ਖੋਲੀ ਹੈ ਉਹਨਾਂ ਨੂੰ ਨਹੀਂ ਪਤਾ ਸੀ ਇਸ ਮਾਰਕੀਟ ਦੇ ਵਿੱਚ ਖੋਲਣਾ ਮਨਾ ਹੈ ਬਿਲਕੁਲ ਜੀ ਵੇਖੋ ਹੁੰਦੇ ਨੇ ਸ਼ਰਾਰਤਬਾਜ਼ ਬੰਦੇ ਹੁੰਦੇ ਨੇ ਠੀਕ ਹੈ ਜੀ ਜਦੋਂ ਸਾਡੇ ਨੌਲਜ ਜਿਹੜੀਆਂ ਗੱਲਾਂ ਆਈਆਂ ਰਹਿ ਜਿਵੇਂ ਸਾਨੂੰ ਠੇਕਾ ਆਇਆ ਵੇ ਹੁਣ ਤੁਹਾਡੇ ਮਾਧਮ ਨਾਲ ਜਿੱਦੋਂ ਇੱਥੇ ਆਏ ਆ ਸਾਨੂੰ ਪਤਾ ਲੱਗ ਗਿਆ ਕਿ ਇੱਥੇ ਮੀਟ ਦੀਆਂ ਦੁਕਾਨਾਂ ਵੀ ਹੈਗੀਆਂ ਅਸੀਂ ਉਹ ਵੀ ਬੰਦ ਕਰਾਵਾਂਗੇ ਉਹ ਪਾਣ ਦਾ ਖੋਖਾ ਲੱਗਾ ਵੇ ਚਾਹੇ ਦੁਕਾਨ 'ਚ ਨਹੀਂ ਹੈਗਾ ਅਸੀਂ ਉਹਨੂੰ ਵੀ ਚਕਾਵਾਂਗੇ ਜੀ ਅਸੀਂ ਬਹੁਤ ਜਲਦ ਪੁਲਿਸ ਪ੍ਰਸ਼ਾਸਨ ਨੂੰ ਕਹਿ ਕੇ ਮੀਟ ਦੀਆਂ ਦੁਕਾਨਾਂ ਔਰ ਪਾਣ ਦਾ ਖੋਖਾ ਪਲੱਸ ਠੇਕਾ ਇਹ ਤਿੰਨੀਆਂ ਚੀਜ਼ਾਂ ਬੰਦ ਕਰਾਵਾਂਗੇ ਜੀ ਅੱਛਾ ਤੁਸੀਂ ਪਹੁੰਚੇ ਹੈਗੇ ਹੋ ਇਸ ਜਗ੍ਹਾ ਲੋਕ ਕਹਿ ਰਹੇ ਨੇ ਜਿਹੜੇ ਨਾਲ ਖੜੇ ਨੇ ਉਹ ਕਹਿੰਦੇ ਪੈਨ ਵੀ ਆਹ ਸ਼ਰਾਬ ਦਾ ਠੇਕਾ ਕਿਉਂ ਦੂਜੀਆਂ ਦੁਕਾਨਾਂ ਵੀ ਹੈਗੀਆਂ ਉਹਨਾਂ ਨੂੰ ਕਿਉਂ ਨਹੀਂ ਬੰਦ ਕਰਉਂਦੇ ਉਹ ਵੀ ਬੰਦ ਕਰਾਵਾਂਗੇ ਉਹ ਇੱਧਰ ਆਪਣਾ ਸਿਕਟਾ ਦਾ ਖੁੱਖਾ ਆ ਇੱਧਰ ਮੀਟ ਦੀ ਦੁਕਾਨ ਹੈ ਇੱਕ ਉਹ ਸਾਹਮਣੇ ਵੀ ਅੰਦਰ ਬੀਫਰ ਪਤਾ ਨਹੀਂ ਕਿਹੜਾ ਹੈਗਾ ਉੱਥੇ ਵੀ ਸ਼ਰਾਬ ਚਲਦੀ ਹੈ ਆਪਾਂ ਹੁਣ ਇਹ ਸਾਰਿਆਂ ਤੇ ਕਾਰਵਾਈ ਕਰਾਂਗੇ ਕਿਉਂਕਿ ਸਾਨੂੰ ਹੁਣ ਪਤਾ ਲੱਗਾ ਸਾਰਿਆਂ ਦਾ ਨਾਮ ਮਾਰਕੀਟ ਦਾ ਗੁਰੂ ਰਾਮਦਾਸ ਦਾ ਨਾਮ ਤੇ ਉੱਪਰ ਹੈਗੀ ਹੈ ਪਤਾ ਨਹੀਂ ਲੋਕਾਂ ਨੂੰ ਕਿ ਆਹ ਮਾਰਕੀਟ ਦੇ ਵਿੱਚ ਆ ਨਾਮ ਹੈਗਾ ਹੈ ਤੇ ਇਸ ਨਾਮ ਦੇ ਉੱਪਰ ਮਾਰਕੀਟ ਦੇ ਵਿੱਚ ਨਹੀਂ ਖੁੱਲਣਾ ਚਾਹੀਦਾ ਇਹ ਠੇਕੇ ਤੋਂ ਪਹਿਲਾਂ ਹੋਰ ਦੁਕਾਨਾਂ ਖੁੱਲੀਆਂ ਸੀਗੀਆਂ ਉਹਨਾਂ ਦੇ ਉੱਪਰ ਕਰਵਾਈ ਕਿਉਂ ਨਹੀਂ ਉਹਨਾਂ ਤੇ ਵੀ ਅੱਗੇ ਤਿੰਨ ਚਾਰ ਵਾਰੀ ਕਾਰਵਾਈ ਹੋਈ ਹੈ ਬੰਦ ਹੋਏ ਫਿਰ ਖੁੱਲਦੇ ਰਹੇ ਨੇ ਹੁਣ ਉਹ ਫਿਰ ਬੰਦ ਹੋ ਗਿਆ ਉਸ ਉੱਥੇ ਮੰਦ ਹੋਣ ਤੋਂ ਬਾਅਦ ਇੱਧਰ ਖੋਲਦੇ ਪਏ ਆ ਠੀਕ ਆ ਤੇ ਹੁਣ ਆ ਪਤਾ ਲੱਗਾ ਤੁਹਾਡੇ ਸਾਹਮਣੇ ਬੰਦ ਕਰਾ ਦਿੱਤਾ ਆਪਾਂ ਇਹ ਸ਼ਰਾਰਤ ਕੀਤੀ ਜਾਂਦੀ ਹੈ ਇਸ ਤਰੀਕੇ ਦੇ ਨਾਲ ਜੋ ਖੋਲਿਆ ਜਾ ਰਿਹਾ ਬਾਰ ਬਾਰ ਪੱਕਾ ਵੀ ਭਾਵੇਂ ਸ਼ਰਾਬ ਦੀ ਦੁਕਾਨ ਹੋਵੇ ਮੀਟ ਦੀ ਦੁਕਾਨ ਹੋਵੇ ਜਾਂ ਫਿਰ ਖੋਖਾ ਹੋਵੇ ਸ਼ਰਾਰਤ ਵੀ ਨਹੀਂ کہہ ਸਕਦੇ ਦੁਕਾਨਦਾਰ ਵੀ ਇਲਜ ਕਰਨਾ ਨਹੀਂ ਹੁੰਦਾ ਇਹ ਤੁਸੀਂ ਤਸਵੀਰ ਦੇਖੋ ਪਹਿਲਾਂ ਜਿਹੜੀ ਘਟ ਸੀ ਪਾਹੋਲੀ ਹੁਣ ਪੁਲਿਸ ਕੋਲ ਆ ਤਾਦੀ ਨਜ਼ਰ ਆ ਰਹੀ ਹੈ ਪੁਲਿਸ ਦਾ ਕਹਿਣਾ ਹੈ ਕਿ ਬਈ ਜਿਸ ਤਰੀਕੇ ਦੇ ਨਾਲ ਇਹ ਠੇਕਾ ਖੁੱਲਿਆ ਹੈ ਉਹ ਸਰਕਾਰ ਵੱਲੋਂ ਮਨਜ਼ੂਰੀ ਹੈ ਤੇ ਕੌਣ ਜਿਹੜਾ ਹੈਗਾ ਇਸ ਟੈਕ ਨੂੰ ਰੋਕੇਗਾ ਸਰਕਾਰ ਮਨਜ਼ੂਰ ਕਰ ਰਹੀ ਹੈ ਟੈਕਾ ਟੈਕਸ ਇਹਨਾਂ ਨੇ ਭਰਿਆ ਹੋਇਆ ਸਾਰਾ ਕੁਝ ਦਿੱਤਾ ਹੋਇਆ ਫਿਰ ਵੀ ਤੁਸੀਂ ਟੈਕੇ ਦਾ ਨਰੂਨਾ ਅਸਲ ਚ ਕਮਾਈ ਹੈ ਨਾ ਚੀਜ਼ਾਂ ਚ ਦਿਖ ਰਹੀ ਹੈ ਉਹ ਚਾਹੁੰਦਾ ਹੈ ਕਿ ਲੋਕ ਜਿਹੜੇ ਨੇ ਹੁਣ ਸ਼ਰਾਬ ਪੀਣ ਵੱਧ ਤੋਂ ਵੱਧ ਸ਼ਰਾਬ ਤੋਂ ਇਨਕਮ ਹੋਵੇ ਪੰਜਾਬ ਨੂੰ ਤੇ ਉਹ ਇਨਕਮ ਤੋਂ ਲੋਕਾਂ ਦੇ ਉੱਤੇ ਲਾਵੇ ਜਿਹੜਾ ਹਜੇ ਤੱਕ ਉਹਨੇ ਲਾਣ ਨੂੰ ਨਹੀਂ ਕੀਤਾ ਦੇਖੋ ਇਹ ਸਾਰਾ ਸਰਾ ਸਰ ਪੰਜਾਬ ਦੇ ਨਾਲ ਗਦਾਰੀ ਹੈ ਉਹ ਬੰਦਾ ਕਦੀ ਵੀ ਪੰਜਾਬ ਦੇ ਲਈ ਪੰਜਾਬ ਦਾ ਨਹੀਂ ਹੋ ਸਕਦਾ ਜਿਹੜਾ ਜਾਣਦਾ ਕਿ ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਇੱਥੇ ਜਿਹੜਾ ਨਸ਼ੇ ਦਾ ਦਰਿਆ ਸ਼ਰਾਬ ਦੇ ਨਾਮ ਦੇ ਉੱਤੇ ਖੁੱਲ੍ਹਿਆ ਜਾ ਰਿਹਾ ਇੱਕ ਪਾਸੇ ਤੁਸੀਂ ਠੇਕੇ ਦਾ ਵਿਰੋਧ ਕਰ ਰਹੇ ਹੋ ਦੂਜੇ ਪਾਸੇ ਖੋਖਾ ਖੁੱਲ੍ਹਿਆ ਹੋਇਆ ਹੈ ਇਸ ਸਾਈਡ ਜਿਹੜਾ ਹੈਗਾ ਇਹ ਉਹ ਮੀਟ ਦੀ ਸ਼ਾਪ ਖੁੱਲੀ ਉਹ ਤੋਂ ਅੱਗੇ ਆਪਣੀ ਗੱਲ درست ਕਰ ਲਈਏ ਜਿਹੜੀ ਤਾਂ ਹੋਰ ਵੀ ਆਪਤੀ ਜਨ ਕੋਈ ਵੀ ਇੱਥੇ ਮਾਰਕੀਟ ਦੀ ਦੁਕਾਨ ਹੋਏਗੀ ਅਸੀਂ ਸਾਰੀਆਂ ਬੰਦ ਕਰਾਵਾਂਗੇ ਉਹਦੇ ਲਈ ਅਸੀਂ ਜੋ ਸਾਡੇ ਵਸੇ ਦੀ ਗੱਲ ਉਹ ਕਰਾਂਗੇ ਬਾਕੀ ਇਹ ਜ਼ਰੂਰ ਹੈਗੀ ਹੈ ਕਿ ਅਸੀਂ ਨਾ ਜਿਹੜੀ ਇਹ ਮਾਰਕੀਟ ਦੀ ਜ਼ਿੰਮੇਵਾਰੀ ਹੈਗੀ ਹੈ ਉਹ ਇਸ ਕਰਕੇ ਵੱਡੀ ਬਣ ਗਈ ਗੁਰੂ ਰਾਮਦਾਸ ਮਰਦਨਾ ਦੀ ਹੈਗੀ ਹੈ ਗੁਰੂ ਰਾਮਦਾਸ ਮਰਦਨਾ ਦੀ ਮਾਰਕੀਟ ਓਨ ਕਰਕੇ ਇਸ ਮਾਰਕੀਟ ਦਾ ਬਣਦਾ ਇਹ ਰੋਲ ਸੀਗਾ ਸ਼ੁਰੂ ਤੋਂ ਹੀ ਬਣਾ ਕੇ ਰੱਖਦੇ ਇਸ ਦੀ ਸੁਚਨਤਾ ਬਣੀ ਰਹਿੰਦੀ ਇੱਕ ਡਿਸਪਲਿਨ ਬਣਿਆ ਰਹਿੰਦਾ ਕਿ ਗੁਰੂ ਰਾਮਦਾਸ ਮਰਦੇ ਨਾਮ ਦੀਆਂ ਦੁਕਾਨਾਂ ਚੰਗੀਆਂ ਚੰਗੇ ਦੁਕਾਨਾਂ ਖੋਲਦੇ ਗ੍ਰੋਸਰੀ ਖੋਲਦੇ ਕਨਫੈਕਸ਼ਨਰੀ ਖੋਲਦੇ ਹੋਰ ਚੰਗੇ ਦੁਕਾਨਾਂ ਖੋਲ ਲੈਂਦੇ ਤਾਂ ਕਿ ਗੁਰੂ ਰਾਮਦਾਸ ਮਰਦੇ ਨਾਮ ਦਾ ਸਤਕਾਰ ਬਣਿਆ ਰਹਿੰਦਾ ਹੁਣ ਜਦੋਂ ਸਰਕਾਰਾਂ ਇਦਾਂ ਦੀ ਲਿਆਏ ਪੰਜਾਬ ਦੇ ਅੰਦਰ ਫਿਰ ਉਹ ਸਰਕਾਰਾਂ ਦੇ ਜਿਹੜੇ ਮੁਖੀ ਨੇ ਉਹ ਆਪ ਨਸ਼ੇ ਦੇ ਨਾਲ ਆਦੀ ਨੇ ਉਹਨਾਂ ਨੇ ਤੇ ਕੰਮ ਕਰਨੇ ਹੀ ਸੀਗੇ ਤੇ ਉਹ ਲਗਾਤਾਰ ਇਹਨਾਂ ਚੀਜ਼ਾਂ ਨੂੰ ਹੁਣ ਬढ़ावा ਦੇ ਰਹੇ ਨੇ ਆਮ ਲੋਕੀ ਜਿਹੜੇ ਨੇ ਉਹ ਅ ਮਤਲਬ ਇਨਾ ਚੀਜ਼ ਜਦੋਂ ਬਚਣਾ ਚਾਹੁੰਦੇ ਆ ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਔਮਨ ਫ੍ਰੈਂਡਲੀ ਵਾਈਨ ਸ਼ਾਪ ਖੋਲ ਕੇ ਬੈਠੀ ਹੈ ਸੋ ਇਦਾਂ ਦੀਆਂ ਚੀਜ਼ਾਂ ਤੋਂ ਆਪ ਕਰ ਰਿਹਾ ਹੈਗਾ ਉਹਦਾ ਵਿਰੋਧ ਕਰਨ ਦੇ ਲਈ ਜਿਹੜੇ ਪੰਜਾਬ ਦੇ ਲੋਕ ਨੇ ਜਿਹੜੇ ਪੰਜਾਬ ਦੇ ਨਾਲ ਆਪਣਾ ਦਰਦ ਰੱਖਦੇ ਨੇ ਉਹ ਸੜਕਾਂ ਤੇ ਆਏ ਹੋਏ ਨੇ ਹੁਣ ਰੋਜ਼ ਪੰਜਾਬ 'ਚ ਪ੍ਰੋਟੈਸਟ ਹੋ ਰਿਹਾ ਪ੍ਰੋਟੈਸਟ ਕਿਉਂ ਹੋ ਰਿਹਾ ਕਿਉਂਕਿ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਖਿਲਾਫ ਪੁਲਿਸ ਆਈ ਹੋਈ ਹੈ ਪੁਲਿਸ ਕੀ ਕਹਿ ਰਹੀ ਹੈ ਠੇਕੇ ਨੂੰ ਲੈ ਕੇ ਪੁਲਿਸ ਨੇ ਤਾਂ ਹੁਣ ਫਿਲਹਾਲ ਤਾਂ ਠੇਕੇ ਦਾ ਸ਼ਟਰ ਲਾਤਾ ਤੇ ਦੇਖੋ ਹੁਣ ਕਿੰਨੀ ਦੇਰ ਬਾਅਦ ਕੀ ਅਗਲੀ ਕਾਰਵਾਈ ਕਰਦੇ ਉਹਨਾਂ ਨੂੰ ਬਣਦੀ ਨਵੀਂ ਲੋਕੇਸ਼ਨ ਦੇ ਦੇਣ ਤੇ ਉਹ ਕਿਸੇ ਹੋਰ ਜਗ੍ਹਾ ਖੋਲ੍ਹਣ ਗੁਰੂ ਰਾਮਦਾਸ ਮਾਰਕੀਟ ਦੇ ਨਾਮ ਦੇ ਉੱਤੇ ਖੁੱਲੀ ਮਾਰਕੀਟ ਤੇ ਅਸ਼ਰਾਬ ਦਾ ਠਿਕਣਾ ਨਹੀਂ ਖੁੱਲਣਾ ਚਾਹੀਦਾ ਠੀਕ ਹੈ ਸ਼ੁਕਰੀਆ ਤਾਂ ਬਿਲਕੁਲ ਇੱਕ ਬਾਰੀ ਮੈਂ ਤੁਹਾਨੂੰ ਬੋਰਡ ਜ਼ਰੂਰ ਦਿਖਾਉਂਗਾ ਇਹ ਗੁਰੂ ਰਾਮਦਾਸ ਮਾਰਕੀਟ ਦਾ ਬੋਰਡ ਹੈ ਜਿਸ ਜਗ੍ਹਾ ਦੇ ਉੱਪਰ ਇਹ ਠਿਕਾ ਖੁੱਲਿਆ ਹੋਇਆ ਸੀਗਾ ਤਾਂ ਇਸ ਠਿਕੇ ਦਾ ਵਿਰੋਧ ਇਸ ਵਕਤ ਜੋਰਾ-ਸ਼ੂਰਾ ਦੇ ਨਾਲ ਹੈ ਇਹਨਾਂ ਦਾ ਕਹਿਣਾ ਹੈ ਕਿ ਬਈ ਇਸ ਮਾਰਕੀਟ ਦੇ ਵਿੱਚ ਜਿਸ ਮਾਰਕੀਟ ਦਾ ਨਾਮ ਗੁਰੂ ਰਾਮਦਾਸ ਮਾਰਕੀਟ ਹੈ ਉਸ ਮਾਰਕੀਟ ਦੇ ਵਿੱਚ ਨਾ ਅਸੀਂ ਮੀਟ ਦੀ ਦੁਕਾਨ ਖੁੱਲਣ ਦਵਾਂਗੇ ਅਤੇ ਨਾ ਖੋਖਾ ਤੇ ਸ਼ਰਾਬ ਦੀ ਦੁਕਾਨ ਜਿਹੜੀ ਐ ਉਹ ਖੁੱਲਣ ਦਵਾਂਗੇ ਤਾਂ ਇਸ ਵਕਤ ਨੇਂਗ ਸਿੰਘ ਵਿਰੋਧ ਦੇ ਵਿੱਚ ਨੇ ਪੁਲਿਸ ਕਹਿ ਰਿਹਾ ਕਿ ਵਿੱਚ 24 ਘੰਟੇ ਦੇ ਵਿੱਚ ਇਹ ਦੁਕਾਨਾਂ ਜੜੀਆਂ ਨੇ ਉਹ ਬੰਦ ਕਰ ਦਿੱਤੀਆਂ ਜਾਨੀ ਕਿ ਹੁਣ ਦੇਖਣਾ ਹੋਵੇਗਾ ਕਿ ਦੁਕਾਨਾਂ ਬੰਦ ਹੁੰਦੀਆਂ ਨੇ ਕਿਉਂਕਿ ਸਰਕਾਰ ਦਾ ਅਹਿਮ ਪੈਸਾ ਜਿਹੜਾ ਐ ਉਹ ਇਨ੍ਹਾਂ ਹੀ ਦੁਕਾਨਾਂ ਤੋਂ ਹੁੰਦਾ ਕਮ ਸੰ ਪੰਕ ਦੇ ਨਾਲ ਅرج ਗੁਪਤਾ ਜੁਲੰਦ